ਚੰਡੀਗੜ੍ਹ ਦੇ ਵਿੱਚ ਕਾਂਗਰਸ ਤੇ ਆਪ ਦੇ ਵਿਚਾਲੇ ਹੋਇਆ ਗੱਠਜੋੜ। ਦੋਵੇਂ ਪਾਰਟੀਆਂ ਮਿਲ ਕੇ ਲੜਨਗੀਆਂ ਮੇਅਰ ਦੀ ਚੋਣ। ਆਪ ਦਾ ਹੋਵੇਗਾ ਮੇਅਰ ਉਮੀਦਵਾਰ, ਤਾਂ ਡਿਪਟੀ ਤੇ ਸੀਨੀਅਰ ਡਿਪਟੀ ਮੇਅਰ ਦੇ ਲਈ ਕਾਂਗਰਸ ਦਾ ਕੈਂਡੀਡੇਟ। ਪੰਜਾਬ 'ਚ ਪੰਚਾਇਤ ਚੋਣਾਂ ਨੂੰ ਲੈ ਕੇ ਸਰਗਰਮੀਆਂ ਤੇਜ਼। ਇਸ ਹਫ਼ਤੇ ਦੇ ਅਖੀਰ ਤੱਕ ਭੰਗ ਹੋ ਸਕਦੀਆਂ ਨੇ ਪੰਚਾਇਤਾਂ। ਸਰਕਾਰ ਨੇ ਪ੍ਰਬੰਧਕ ਲਗਾਉਣ ਦੇ ਲਈ ਜ਼ਿਲ੍ਹਾ ਅਫਸਰਾਂ ਤੋਂ ਮੰਗੀ ਲਿਸਟ। ਮਾਰਚ ਤੱਕ ਚੋਣਾਂ ਹੋਣ ਦੀ ਸੰਭਾਵਨਾ। 2024 ਦੀਆਂ ਲੋਕ ਸਭਾ ਚੋਣਾਂ ਇਕੱਲੇ ਲੜੇਗੀ ਬੀਐਸਪੀ। ਮਾਇਆਵਤੀ ਨੇ ਕੀਤਾ ਐਲਾਨ, ਕਿਹਾ ਕਿਸੇ ਨਾਲ ਨਹੀਂ ਕਰਾਂਗੇ ਗੱਠਜੋੜ, ਅਲਾਇੰਸ ਦੇ ਨਾਲ ਹੁੰਦਾ ਹੈ ਜ਼ਿਆਦਾ ਨੁਕਸਾਨ। ਕਾਂਗਰਸ ਵਿਧਾਇਕ ਸੁਖਪਾਲ ਖਹਿਰਾ ਨੂੰ ਕਪੂਰਥਲਾ ਕੋਰਟ ਤੋਂ ਮਿਲੀ ਜ਼ਮਾਨਤ। ਸੁਭਾਨਪੁਰ ਥਾਣੇ ਦੇ ਵਿੱਚ ਦਰਜ ਮਾਮਲੇ ਦੇ ਵਿੱਚ ਬੇਲ ਮਨਜ਼ੂਰ। ਮਹਿਲਾ ਨੇ ਖਹਿਰਾ ਤੇ ਧਮਕਾਉਣ ਦੇ ਲਗਾਏ ਸੀ ਇਲਜ਼ਾਮ। ਕੈਬਨਿਟ ਮੰਤਰੀ ਮੀਤ ਹੇਰ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ। ਚੰਡੀਗੜ੍ਹ ਜ਼ਿਲ੍ਹਾ ਅਦਾਲਤ ਵੱਲੋਂ ਜਾਰੀ ਗੈਰ ਜ਼ਮਾਨਤੀ ਵਾਰੰਟ ਕੀਤੇ ਰੱਦ। 3 ਫਰਵਰੀ ਨੂੰ ਪੇਸ਼ ਹੋਣ ਦੇ ਹੁਕਮ। ਸਾਲ 2020 ਦੇ ਵਿੱਚ ਬੀਜੇਪੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਦਾ ਇਹ ਮਾਮਲਾ। ਮੰਤਰੀ ਅਮਨ ਅਰੋੜਾ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੂੰ ਨੋਟਿਸ। ਹਾਈ ਕੋਰਟ ਨੇ ਕਿਹਾ ਜੇ ਸਜ਼ਾ ਤੇ ਨਹੀਂ ਲੱਗਦੀ ਰੋਕ ਤਾਂ 26 ਜਨਵਰੀ ਨੂੰ ਤਿਰੰਗਾ ਨਹੀਂ ਲਹਿਰਾਉਣਗੇ ਅਰੋੜਾ। ਸੰਗਰੂਰ ਕੋਰਟ ਨੇ ਸੁਣਾਈ ਹੈ 2 ਸਾਲ ਦੀ ਸਜ਼ਾ। ਨਾਜਾਇਜ਼ ਮਾਈਨਿੰਗ ਦੇ ਮਾਮਲੇ ਦੇ ਵਿੱਚ ਐਨਜੀਟੀ ਨੇ ਪੰਜਾਬ ਸਰਕਾਰ ਤੇ ਰੋਪੜ ਦੇ ਡੀਸੀ ਨੂੰ ਜਾਰੀ ਕੀਤਾ ਨੋਟਿਸ। 11 ਮਾਰਚ ਤੱਕ ਜਵਾਬ ਦਾਖਲ ਕਰਨ ਦੇ ਲਈ ਕਿਹਾ। ਨਵਜੋਤ ਸਿੱਧੂ ਨੇ ਦਾਇਰ ਕੀਤੀ ਹੈ ਪਟੀਸ਼ਨ। ਰਾਜਸਥਾਨ ਦੇ ਸੀਐਮ ਭਜਨ ਲਾਲ ਸ਼ਰਮਾ ਤੇ ਐਸਜੀਪੀਸੀ ਨੇ ਸਾਧਿਆ ਨਿਸ਼ਾਨਾ। ਜਨਸਭਾ ਦੌਰਾਨ ਸਤਿ ਸ਼੍ਰੀ ਅਕਾਲ ਨਾ ਬੋਲ ਸਕਣ ਤੇ ਜਤਾਇਆ ਇਤਰਾਜ਼। ਗੁਰਚਰਨ ਸਿੰਘ ਗਰੇਵਾਲ ਬੋਲੇ, ਜੇ ਲੀਡਰ ਹੀ ਭੁੱਲ ਜਾਣਗੇ ਜੈਕਾਰਾ ਤਾਂ ਕਿਵੇਂ ਬਚੇਗਾ ਦੇਸ਼। 22 ਜਨਵਰੀ ਨੂੰ ਹਰਿਆਣਾ ਦੇ ਵਿੱਚ ਰਹੇਗਾ ਡਰਾਈ ਡੇ, ਬੰਦ ਰਹਿਣਗੇ ਸ਼ਰਾਬ ਦੇ ਠੇਕੇ। ਪ੍ਰਾਣ ਪ੍ਰਤਿਸ਼ਠਾ ਦੇ ਮੱਦੇਨਜ਼ਰ ਹਰਿਆਣਾ ਸਰਕਾਰ ਦੇ ਵੱਲੋਂ ਲਿਆ ਗਿਆ ਫੈਸਲਾ। ਪੰਜਾਬ ਬਿਜਲੀ ਖਰੀਦ ਸਮਝੌਤਿਆਂ ਦੀ ਵਿਜੀਲੈਂਸ ਜਾਂਚ ਸ਼ੁਰੂ। ਪਾਵਰਕਾਮ ਨੇ ਵਿਜੀਲੈਂਸ ਨੂੰ ਸੌਂਪਿਆ 2007 ਤੋਂ ਲੈ ਕੇ 2017 ਤੱਕ ਦਾ ਰਿਕਾਰਡ। ਤਕਨੀਕੀ ਪੱਖਾਂ ਨੂੰ ਸਮਝਣ ਦੇ ਲਈ ਬਿਜਲੀ ਮਾਹਿਰਾਂ ਦੀ ਵੀ ਲਈ ਜਾ ਰਹੀ ਹੈ ਮਦਦ। ਜੰਮੂ ਕਸ਼ਮੀਰ ਦੇ ਸਾਂਬਾ ਦੇ ਵਿੱਚ ਆਰਮੀ ਕੈਂਪ ਦੇ ਵਿੱਚ ਮਾਨਸਾ ਦੇ ਜਵਾਨ ਸੁਰਿੰਦਰ ਸਿੰਘ ਦੀ ਮੌਤ। ਆਪਣੇ ਕੁਆਟਰ ਦੇ ਵਿੱਚ ਭੇਤਭਰੀ ਹਾਲਤ ਵਿੱਚ ਫਾਹੇ ਨਾਲ ਲਟਕਦੀ ਮਿਲੀ ਲਾਸ਼। ਪੰਜਾਬ ਭਰ 'ਚ ਵਿਸ਼ੇਸ਼ ਕੈਂਪ ਲਗਾ ਕੇ ਕੀਤੇ ਜਾ ਰਹੇ ਨੇ ਜ਼ਮੀਨਾਂ ਦੇ ਇੰਤਕਾਲ। ਮੌਕੇ ਤੇ ਨਿਪਟਾਏ ਜਾ ਰਹੇ ਨੇ ਲੋਕਾਂ ਦੇ ਕੰਮ। ਸੀਐਮ ਮਾਨ ਬੋਲੇ, ਤੁਹਾਡੀ ਖੱਜਲ ਖੁਆਰੀ ਘਟਾਉਣੀ ਹੈ ਸਾਡਾ ਮਕਸਦ। ਕੈਨੇਡਾ ਸਰਕਾਰ ਵੱਲੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਸੀਮਤ ਕਰਨ ਦੀ ਤਿਆਰੀ। ਸਟੂਡੈਂਟਸ ਤੇ ਕੀਤੀ ਜਾਵੇਗੀ ਕੈਪਿੰਗ। ਇਸ ਵੇਲੇ ਬੇਰੁਜ਼ਗਾਰੀ ਤੇ ਰਿਹਾਇਸ਼ੀ ਸੰਕਟ ਦੇ ਨਾਲ ਜੂਝ ਰਿਹਾ ਕੈਨੇਡਾ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਚੰਡੀਗੜ੍ਹ ਮੇਅਰ ਚੋਣ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ ਬੁਲੇਟਿਨ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਚੰਡੀਗੜ੍ਹ ਦੇ ਵਿੱਚ ਕਾਂਗਰਸ ਤੇ ਆਪ ਦੇ ਵਿਚਾਲੇ ਗੱਠਜੋੜ ਹੋ ਗਿਆ। News18 ਦੀ ਖਬਰ ਤੇ ਆਖਰਕਾਰ ਮੋਹਰ ਲੱਗੀ ਹੈ। ਦੋਵੇਂ ਪਾਰਟੀਆਂ ਮਿਲ ਕੇ ਮੇਅਰ ਦੀ ਚੋਣ ਲੜਨਗੀਆਂ। ਆਮ ਆਦਮੀ ਪਾਰਟੀ ਦਾ ਹੋਵੇਗਾ ਮੇਅਰ ਉਮੀਦਵਾਰ, ਜਦਕਿ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੇ ਲਈ ਕਾਂਗਰਸ ਦੇ ਉਮੀਦਵਾਰ ਹੋਣਗੇ। ਗੱਠਜੋੜ ਤੋਂ ਬਾਅਦ ਕਾਂਗਰਸ ਨੇ ਪਰਚਾ ਵੀ ਵਾਪਸ ਲੈ ਲਿਆ। ਕਾਂਗਰਸ ਉਮੀਦਵਾਰ ਨੇ ਪਰਚਾ ਵਾਪਸ ਲਿਆ। ਮੇਅਰ ਦੇ ਲਈ ਕਾਂਗਰਸ ਉਮੀਦਵਾਰ ਦੇ ਵੱਲੋਂ ਪਰਚਾ ਵਾਪਸ ਲਿਆ ਗਿਆ ਹੈ। ਸੋ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਕਿਉਂਕਿ ਲਗਾਤਾਰ ਹਾਲਾਂਕਿ ਬੈਠਕਾਂ ਦਾ ਦੌਰ ਲਗਾਤਾਰ ਜਾਰੀ ਸੀ, ਇਸ ਦੇ ਵਿਚਾਲੇ ਦੋਵਾਂ ਪਾਰਟੀਆਂ ਤੋਂ ਨਾਮਜ਼ਦਗੀ ਪੱਤਰ ਦਾਖਲ ਵੀ ਕਰ ਦਿੱਤੇ ਗਏ, ਪਰ ਉਸ ਵੇਲੇ ਵੀ ਕਿਸੇ ਦੇ ਵੱਲੋਂ ਸਿੱਧੇ ਤੌਰ ਤੇ ਗੱਠਜੋੜ ਤੋਂ ਇਨਕਾਰ ਨਹੀਂ ਸੀ ਕੀਤਾ ਗਿਆ ਤੇ ਜ਼ਰੂਰ ਇਸ ਗੱਲ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਸੀਗਾ ਕਿ ਗੱਠਜੋੜ ਹੋ ਸਕਦਾ ਹੈ, ਇਕੱਠਿਆਂ ਮਿਲ ਕੇ ਜਿਹੜੀ ਮੇਅਰ ਦੀ ਚੋਣ ਲੜੀ ਜਾ ਸਕਦੀ ਹੈ। ਤੇ ਆਖਰਕਾਰ ਪਹਿਲਾਂ ਕਾਂਗਰਸ ਦੇ ਇਸ ਦੀ ਪੁਸ਼ਟੀ ਕੀਤੀ ਗਈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲੋਂ ਪੁਸ਼ਟੀ ਕਰ ਦਿੱਤੀ ਗਈ। ਹਾਲਾਂਕਿ ਇਸ ਦੇ ਵਿਚਾਲੇ ਬੀਜੇਪੀ ਵੱਲੋਂ ਜ਼ਰੂਰ ਅਜੇ ਵੀ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਤਿੰਨੇ ਅਹੁਦਿਆਂ ਤੇ ਤਿੰਨੇ ਸੀਟਾਂ ਤੇ ਜਿਹੜੀ ਕਿ ਬੀਜੇਪੀ ਜਿੱਤ ਦਰਜ ਕਰੇਗੀ, ਪਰ ਚੰਡੀਗੜ੍ਹ ਦੇ ਵਿੱਚ ਕਾਂਗਰਸ ਤੇ ਆਪ ਦੇ ਵਿਚਾਲੇ ਗੱਠਜੋੜ ਹੋ ਗਿਆ ਹੈ ਤੇ ਇੰਡੀਆ ਗੱਠਜੋੜ ਦੀ ਇੱਕ ਤਰ੍ਹਾਂ ਦੀ ਜਿਹੜੀ ਸ਼ੁਰੂਆਤ ਹੈ ਉਹ ਚੰਡੀਗੜ੍ਹ ਤੋਂ ਹੋ ਚੁੱਕੀ ਹੈ। ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ ਜਦੋਂ ਕਾਂਗਰਸ ਦੇ ਉਮੀਦਵਾਰ ਦੇ ਵੱਲੋਂ ਮੇਅਰ ਦੇ ਅਹੁਦੇ ਨੂੰ ਲੈ ਕੇ ਨਾਮਜ਼ਦਗੀ ਪੱਤਰ ਵਾਪਸ ਲਿਆ ਗਿਆ। ਜਿਵੇਂ ਗੱਠਜੋੜ ਦੀ ਅਨਾਉਂਸਮੈਂਟ ਹੁੰਦੀ ਹੈ, ਬਕਾਇਦਾ ਪੁਸ਼ਟੀ ਕੀਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ 'ਚ ਕਾਂਗਰਸ ਉਮੀਦਵਾਰ ਦੇ ਵੱਲੋਂ ਮੇਅਰ ਦੇ ਅਹੁਦੇ ਦੇ ਲਈ ਜਿਹੜਾ ਕਿ ਨਾਮਜ਼ਦਗੀ ਪੱਤਰ ਵਾਪਸ ਲੈ ਲਿਆ ਗਿਆ।
ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਅਲਾਈਅੰਸ ਹੋਇਆ ਹੈ ਔਰ ਕਈ ਚੀਜ਼ਾਂ ਨੂੰ ਲੈ ਕੇ ਕਾਫੀ ਦਿਲਚਸਪ ਹੋਣ ਵਾਲਾ ਇਸ ਵਾਰ ਮੇਅਰ ਇਲੈਕਸ਼ਨ। ਸਾਡੇ ਨਾਲ ਕਾਂਗਰਸ ਪ੍ਰੈਜ਼ੀਡੈਂਟ HS Lucky ਜੀ ਨੇ, ਸੀਨੀਅਰ ਡਿਪਟੀ ਮੇਅਰ ਦੇ ਪਦ ਦੇ ਵਾਸਤੇ ਜਿਹੜਾ ਗਾਬੀ ਜੀ ਨੇ, ਜਸਬੀਰ ਸਿੰਘ ਨੇ। ਲੱਕੀ ਸਾਹਿਬ, ਇੱਕ ਲਗਾਤਾਰ ਅਟਕਲੇ ਚੱਲ ਰਹੀ ਸੀਗੇ ਕਿ ਆਪਸ 'ਚ ਗੱਲਬਾਤ ਹੋ ਰਹੀ ਹੈ, ਮੀਟਿੰਗਸ ਹੋ ਰਹੀ ਹੈ, ਲੇਕਿਨ ਅੱਜ ਫਾਈਨਲੀ ਬੰਸਲ ਸਾਹਿਬ ਨੇ ਵੀ ਕਿਹਾ ਕਿ ਫਾਈਨਲੀ ਹੋ ਚੁੱਕਿਆ ਹੈ। ਤੁਸੀਂ ਵੀ ਅੱਜ ਨਾਮਾਂਕਨ ਵਾਪਸ ਲਿੱਤੇ, ਕਿਸ ਤਰ੍ਹਾਂ ਦੇ?
ਦੇਖੋ, ਜਦ ਤੱਕ ਅੰਤਮ ਮੋਹਰ ਨਹੀਂ ਲੱਗ ਜਾਂਦੀ, ਪੂਰੀ ਇੱਕ ਕਨਕਲੂਸਿਵ ਜਿਹੜੀ ਅਸੀਂ ਅੰਡਰਸਟੈਂਡਿੰਗ ਤੇ ਨਹੀਂ ਪਹੁੰਚ ਜਾਂਦੇ। ਠੀਕ ਹੈ, ਗੱਲਬਾਤ ਅਸੀਂ ਵੀ ਤੁਹਾਨੂੰ ਕਨਫਰਮ ਕਰ ਰਹੇ ਸੀ ਵੀ ਕਾਫੀ ਦਿਨਾਂ ਤੋਂ ਚੱਲ ਰਹੀ ਹੈ, ਪਰ ਅੱਜ ਫਾਈਨਲ ਅੰਡਰਸਟੈਂਡਿੰਗ ਹੋ ਗਈ ਕਿ ਮੇਅਰ ਦੇ ਸੀਟ ਤੇ ਜਿਹੜੇ ਹੈਗੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੋਣਗੇ ਕੁਲਦੀਪ ਕੁਮਾਰ ਜੀ, ਔਰ ਸਾਡੇ ਹੋਣਹਾਰ ਕਾਉਂਸਲਰ ਬੰਟੀ ਜੀ ਨੇ ਇਸ ਦੇ ਵਿੱਚ ਵਿਡਰਾਅ ਕੀਤਾ ਹੈ ਮੇਅਰਲ ਪੋਸਟ ਤੋਂ, ਔਰ ਸੀਨੀਅਰ ਡਿਪਟੀ ਮੇਅਰ ਤੇ ਸਾਡੇ ਗੁਰਪ੍ਰੀਤ ਗਾਬੀ ਜੀ ਹੈ ਔਰ ਡਿਪਟੀ ਮੇਅਰ ਤੇ ਸਾਡੇ ਨਿਰਮਲਾ ਦੇਵੀ ਜੀ ਨੇ।
ਠੀਕ ਹੈ, ਤੇ ਸਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਚੰਡੀਗੜ੍ਹ ਇਲੈਕਸ਼ਨਸ ਨੂੰ ਲੈ ਕੇ ਸਾਰੇ ਬੜੇ ਇੰਟਰਸਟਿਡ ਨੇ, ਮੁੱਦੇ ਬਹੁਤ ਨੇ, ਕਲੀਨ ਸਿਟੀ ਦੀ ਗੱਲ ਕਰ ਲਈਏ, ਗਾਰਬੇਜ ਸਿਸਟਮ ਦੀ ਗੱਲ ਕਰ ਲਈਏ, ਮੇਨਟੇਨੈਂਸ ਦੀ ਗੱਲ ਕਰ ਲਈਏ, ਰੋਡ ਸੇਫਟੀ ਦੀ ਗੱਲ ਕਰ ਲਈਏ, ਕਈ ਚੀਜ਼ਾਂ ਨੂੰ ਲੈ ਕੇ।
ਨਹੀਂ, ਬਿਲਕੁਲ, ਸਭ ਤੋਂ ਵੱਡੀ ਗੱਲ ਤਾਂ ਹੈ ਰੈਂਕਿੰਗ ਨੂੰ ਸੁਧਾਰਨਾ ਜਿਹੜੀ ਚੰਡੀਗੜ੍ਹ ਦੀ ਹੈ, ਜਿਹੜੀ ਇਸ ਟਾਈਮ 11ਵੇਂ ਨੰਬਰ ਤੇ ਲਾਸਟ ਲੇਟੈਸਟ ਇਹਨਾਂ ਦੇ ਵਿੱਚ ਆਈ ਹੈ, ਔਰ ਉਸ ਤੋਂ ਪਹਿਲਾਂ ਕਿਹੜੀ 60ਵੇਂ 70ਵੇਂ ਨੰਬਰ ਤੇ ਜਿਹੜੀ ਕਾਂਗਰਸ ਦੇ ਟਾਈਮ ਤੇ ਪਹਿਲੇ ਦੂਜੇ ਨੰਬਰ ਤੇ ਹੁੰਦੇ ਸੀ। ਅਸੀਂ ਉਹੀ ਕਿਆਵਤ ਕੀਤੀ ਔਰ 8 ਸਾਲ ਦੇ ਬਾਅਦ ਇੱਕ ਕੋਸ਼ਿਸ਼ ਕਰਨੀ ਹੈ ਕਿ ਬੀਜੇਪੀ ਦਾ ਮੇਅਰ ਇੱਥੋਂ ਹਰਾਇਆ ਜਾਏ।
ਬਿਲਕੁਲ, ਤੁਸੀਂ ਅੱਜ ਨਾਮਾਂਕਨ ਵਾਪਸ ਲਿੱਤਾ ਜਸਵੀਰ ਬੰਟੀ ਜੀ, ਅਲਾਈਅੰਸ ਹੋਇਆ ਜਿੱਦਾਂ ਸਰ ਨੇ ਦੱਸਿਆ, ਕਿਸ ਤਰ੍ਹਾਂ ਦੇ?
ਠੀਕ ਹੈ, ਜੋ ਪਾਰਟੀ ਦਾ ਡਿਸੀਜਨ ਹੈ ਜੀ, ਜੇ ਸ਼ਹਿਰ ਨੂੰ ਡਿਵੈਲਪਮੈਂਟ ਲਈ ਸਾਰਿਆਂ ਨੂੰ ਇਕੱਠੇ ਹੋ ਕੇ ਕੰਮ ਕਰਨਾ ਪੈਣਾ। ਜੋ ਪਾਰਟੀ ਨੇ ਕੀਤਾ, ਪਾਰਟੀ ਨੇ ਟਿਕਟ ਦਿੱਤੀ, ਪਾਰਟੀ ਨੇ ਮੇਅਰ ਵਾਸਤੇ ਖੜਾ ਕੀਤਾ, ਪਾਰਟੀ ਨੇ ਜੋ ਆਦੇਸ਼ ਹੈ ਪਾਰਟੀ ਦੇ ਨਾਲ ਹੈ ਜੀ।
ਠੀਕ ਹੈ।
ਮੈਂ ਦੇਖਦਾ ਜੀ, ਜਸਵੀਰ ਬੰਟੀ ਦੀ ਸਭ ਤੋਂ ਵੱਡਾ ਤਿਆਗ ਹੈ ਅੱਜ ਦਾ, ਜੋ ਅਸੀਂ ਅੱਜ ਜਿਸ ਦਿਨ ਖੜੇ ਹਾਂ, ਜਿਸ ਅਲਾਈਅੰਸ ਦੀ ਅਗਰ ਨੀਂਹ ਰੱਖੀ ਗਈ ਹੈ, ਉਹ ਇਹਨਾਂ ਦੇ ਤਿਆਗ ਦੇ ਉੱਤੇ ਰੱਖੀ ਗਈ ਹੈ, ਜੋ ਇਹਨਾਂ ਨੇ ਕਿਹਾ ਕਿ ਠੀਕ ਹੈ, ਅਗਰ ਇਹ ਅਲਾਈਅੰਸ ਹੋਣ ਵਾਸਤੇ ਮੇਰਾ ਤਿਆਗ ਹੋਣਾ ਜ਼ਰੂਰੀ ਹੈ, ਅਗਰ ਮੈਨੂੰ ਆਪਣਾ ਨੋਮੀਨੇਸ਼ਨ ਵਾਪਸ ਲੈਣਾ ਹੈ, ਤਾਂ ਇਹਨਾਂ ਲਿੱਤਾ ਹੋਇਆ। ਪਾਰਟੀ ਹਮੇਸ਼ਾ ਜਸਵੀਰ ਬੰਟੀ ਦੇ ਨਾਲ ਖੜੀ ਔਰ ਮੈਂ ਹਮੇਸ਼ਾ ਉਹਨਾਂ ਦੇ ਰਹਾਂਗਾ।
ਤੇ ਬਿਲਕੁਲ ਕਾਂਗਰਸ ਦੇ ਲੀਡਰਸ ਉਹਨਾਂ ਵੱਲੋਂ ਜਿਹੜਾ ਨਾਮਾਂਕਨ ਵਾਪਸ ਲਿਆ ਗਿਆ ਹੈ, ਮੀਟਿੰਗਸ ਦਾ ਦੌਰ ਚੱਲਿਆ, ਕਈ ਚੀਜ਼ਾਂ ਨੂੰ ਲੈ ਕੇ ਗੱਲਬਾਤ ਹੋਈ ਹੈ, ਆਮ ਆਦਮੀ ਪਾਰਟੀ ਦੇ ਹਾਈ ਕਮਾਂਡ ਨੂੰ ਲੈ ਕੇ ਗੱਲਬਾਤ ਹੋਈ ਹੈ ਔਰ ਲਾਸਟ ਫਾਈਨਲੀ ਇਹ ਹੋਇਆ ਕਿ ਆਪਸੀ ਗਠਬੰਧਨ ਦੇ ਤਹਿਤ ਜਸਬੀਰ ਸਿੰਘ ਉਹਨਾਂ ਵੱਲੋਂ ਮੇਅਰ ਦਾ ਜਿਹੜਾ ਨਾਮਾਂਕਨ ਭਰਿਆ ਗਿਆ ਸੀਗਾ, ਵਾਪਸ ਲਿਆ ਗਿਆ। ਡਿਪਟੀ ਮੇਅਰ ਗਾਬੀ ਜੀ ਉਹਨਾਂ ਵੱਲੋਂ ਵਾਪਸ ਲਿਆ ਗਿਆ, ਕਿਉਂਕਿ ਆਪਸੀ ਸਹਿਮਤੀ ਜਿਹੜੀ ਬਣੀ ਹੈ, ਮੇਅਰ ਦਾ ਜਿਹੜਾ ਹੈਗਾ ਆਮ ਆਦਮੀ ਪਾਰਟੀ ਵੱਲੋਂ ਲੜਿਆ ਜਾਏਗਾ ਇਲੈਕਸ਼ਨ। ਜਿਹੜੇ ਹੈਗੇ ਵੋਟ ਇਹਨਾਂ ਨੂੰ 13 ਪਲੱਸ 7, ਯਾਨੀ ਕਿ ਆਮ ਆਦਮੀ ਪਾਰਟੀ 13 ਤੇ ਕਾਂਗਰਸ 7, ਯਾਨੀ ਕਿ ਟੋਟਲ ਮਿਲਾ ਕੇ ਹੋ ਗਏ 20। ਬੀਜੇਪੀ 14 ਪਲੱਸ 1, ਯਾਨੀ ਕਿ 14 ਕਾਉਂਸਲਰ ਪਲੱਸ ਬੀਜੇਪੀ ਦੇ ਜਿਹੜੇ ਐਮਪੀ ਨੇ ਉਹਨਾਂ ਦਾ ਵੋਟ ਹੈ। ਹੁਣ ਬੜਾ ਇੰਟਰਸਟਿੰਗ ਹੋ ਚੁੱਕਿਆ, ਦੇਖਣਾ ਹੋਊਗਾ ਇੱਕ ਟਿਕਟ ਇੱਕ ਵੋਟ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਹਰਦੀਪ ਸਿੰਘ ਦਾ। ਹੁਣ ਬੜਾ ਦੇਖਣਾ ਹੋਵੇਗਾ ਕਿ 18 ਤਾਰੀਖ ਨੂੰ ਕਿਸ ਤਰ੍ਹਾਂ ਦਾ ਇਹ ਪੂਰਾ ਸਿਨੈਰੀਓ ਰਹਿਣ ਵਾਲਾ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਵਿਨੋਦ ਕੁਮਾਰ ਨਾਲ ਮਨੋਜ ਰਾਠੀ, News18 Punjab.
Punjab में कांग्रेस और आम आदमी पार्टी की जो स्टेट इकाई है, वो लगातार कह रही है कि अलग अलग चुनाव लड़ा जाए, गठबंधन में ना जाया जाए। हरियाणा में स्टेट इकाई क्या कह रही है कि चुनाव गठबंधन में जाना चाहिए या अकेले जाना चाहिए?
देखिए, मुझे लगता है कि हरियाणा में बहुत साफ परसेप्शन बना हुआ है एक लोगों के बीच में कि कांग्रेस के अकेले बस की बात नहीं है भारतीय जनता पार्टी के मुकाबला करना, और अगर अकेले जाते हैं तो 2014 और 19 की तरह वाइप आउट हो जाएंगे पूरी तरह से। आम आदमी पार्टी का एक मजबूत संगठन अब हरियाणा के अंदर है और एक मजबूत पार्टी है। 1.5 लाख तो हमारे आइडेंटिटी कार्ड होल्डर हैं आज के दिन में हरियाणा में। तो गांव-गांव में ये चर्चा है कि अगर मिल के आम आदमी पार्टी और कांग्रेस चुनाव लड़े तो भारतीय जनता पार्टी का सुपड़ा साफ हो सकता है हरियाणा के अंदर। ये अब चर्चा का विषय है, कोऑर्डिनेशन कमेटी इस पर चर्चा कर रही है कि कहाँ कौन मजबूत रहेगा, कैसे मजबूत रहेगा, सीट शेयरिंग कैसे होगी, होगी या नहीं होगी। इन सारे विषयों के ऊपर कोऑर्डिनेशन कमेटी का डिसीजन फाइनल होगा। हम पार्टी हाईकमान का जो भी आदेश होगा उसका पालन करेंगे। अभी फिलहाल 10 की 10 लोकसभा सीटों पर हमारी तैयारी और मजबूत तैयारी हरियाणा के अंदर चल रही है।
आपने कहा कि कांग्रेस के अकेले के बस का नहीं है, आम आदमी पार्टी के अकेले के बस में है या आपको लगता है कि कांग्रेस का कंधा चाहिए, कांग्रेस के साथ चलना चाहिए, तभी मिलकर बीजेपी को जो है वो हरा पाएंगे? और आप कहेंगे कि अभी सीट शेयरिंग पे चर्चा नहीं करेंगे या नहीं बता सकते, लेकिन कोई आंकलन है कि 10 में से इतनी सीटें तो आम आदमी पार्टी को स्टेट में मिलनी चाहिए?
देखिए, मैंने बहुत स्पष्ट तौर पे कहा कि तैयारी तो 10 की 10 लोकसभा सीटों पे हमारी है। एक एक गांव के अंदर 21-21 मेंबर की कमेटी बना चुके हैं। संगठन पूरा तैयार है आम आदमी पार्टी का, हम लड़ाई के लिए तैयार हैं पूरी तरह से। लेकिन एक जनरल एक कंसेंट बना है पूरे देश की पार्टियों के बीच में कि अगर लोकतंत्र को बचाना है तो फिर सारी पार्टियों को एक टेबल पे आना चाहिए और बीजेपी के कैंडिडेट के वर्सेस में एक ही कैंडिडेट होना चाहिए जो उसको बुरी तरह से मात दे सके। तो इन चीज़ों को बहुत ही सामंजस्य से चलाने की ज़रूरत होती है और लीडरशिप इसके ऊपर चर्चा कर रही है। मुझे बहुत खुशी है, दो दौर की बातचीत हुई है, कई कई घंटे तक बैठक हुई है, बहुत बारीकियों से उस पर चर्चा की जा रही है और जो भी नतीजा होगा, मैं इतना कह सकता हूं कि वो बहुत फ्रूटफुल होगा, बहुत पॉजिटिव होगा और देश के लिए बहुत अच्छा होगा।
ਸੋ ਆਖਰਕਾਰ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਨੂੰ ਲੈ ਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਹੋ ਚੁੱਕਿਆ ਹੈ। ਦੋਵੇਂ ਪਾਰਟੀਆਂ ਦੇ ਵੱਲੋਂ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਗਈ ਹੈ ਤੇ ਇਸ ਦੇ ਵਿਚਾਲੇ ਹੀ ਕਾਂਗਰਸ ਦੇ ਜਿਹੜੇ ਕਿ ਕਾਂਗਰਸ ਦੇ ਵੱਲੋਂ ਮੇਅਰ ਦੇ ਅਹੁਦੇ ਨੂੰ ਲੈ ਕੇ ਉਮੀਦਵਾਰ ਜਿਹੜਾ ਕਿ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ ਸੀਗਾ, ਉਹ ਪਰਚਾ ਵੀ ਵਾਪਸ ਲੈ ਲਿਆ ਗਿਆ ਤੇ ਇਸ ਤੋਂ ਬਾਅਦ ਹੁਣ ਮੁਕਾਬਲਾ ਹੋਰ ਦਿਲਚਸਪ ਹੋ ਗਿਆ ਹੈ। ਪੂਰਾ ਇੱਕ ਤਰ੍ਹਾਂ ਦਾ ਪਾਸਾ ਪਲਟਿਆ ਕਿਹਾ ਜਾ ਸਕਦਾ ਹੈ। ਹਾਲਾਂਕਿ ਥੋੜੀ ਦੇਰ ਪਹਿਲਾਂ ਚੰਡੀਗੜ੍ਹ ਬੀਜੇਪੀ ਦੇ ਜਿਹੜੇ ਕਿ ਸਾਬਕਾ ਪ੍ਰਧਾਨ ਨੇ ਅਰੁਣ ਸੂਦ ਸਾਡੇ ਨਾਲ ਜੁੜੇ ਸਨ, ਉਹਨਾਂ ਦੇ ਵੱਲੋਂ ਅਜੇ ਵੀ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹਨਾਂ ਤਿੰਨੇ ਅਹੁਦਿਆਂ ਤੇ ਤਿੰਨੇ ਸੀਟਾਂ ਤੇ ਜਿਹੜੀ ਕਿ ਬੀਜੇਪੀ ਜਿੱਤ ਦਰਜ ਕਰੇਗੀ। ਪਰ ਜੇਕਰ ਗਣਿਤ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਕੌਂਸਲਰ ਮਿਲਾ ਕੇ ਜਿਹੜੀ ਗਿਣਤੀ ਆ ਉਹ 20 ਬਣਦੀ ਹੈ।
ਨਾਮਾਂਕਨ।
इंडिया गठबंधन जो हुआ है उसमें कांग्रेस और आप दोनों उसके बीच में है, आपस में सहमति है और पार्टीज के साथ भी मिलके समय समय पे जो उनकी मीटिंग्स हुई हैं शिखर के नेताओं की, हमारे कांग्रेस प्रेसिडेंट खड़गे जी, सोनिया जी, राहुल गांधी जी, वेणुगोपाल जी, ये चार कांग्रेस की तरफ से जाते रहे हैं, दूसरी तरफ से और लोग जाते रहे हैं। वहाँ ये आप आम सहमति बनी हुई है। इस बार सभी ने इकट्ठे होकर लोकतंत्र के हित में, लोकतंत्र की जो भावनाएं होती हैं उनको बचाने के लिए, उनको मजबूत करने के लिए, जिन पे एक बहुत बड़ी ठेस पहुंची है पिछले समय में, तो उसके लिए सब इकट्ठे हुए हैं और उसी को आगे लेके जाते हुए अब पहला सबसे, अभी दूसरे चुनाव तो अभी बाद में आने हैं लोकसभा के, पहला हमारा कॉरपोरेशन का ही आ गया। उसी भावना के साथ हमारी यहाँ भी बातचीत आपस में होती रही है और फैसला यही है कि हम लोग जो मेयर की पोस्ट है वो आप पार्टी लड़ेगी, आम आदमी पार्टी, और जो दूसरे नीचे दो हैं, सीनियर डिप्टी मेयर और डिप्टी मेयर, वो दोनों कांग्रेस से लड़ेंगे आपस में। उसी के हिसाब से नॉमिनेशन पेपर्स विड्रॉ करके आपस में वो इनकी हमारी आम सहमति है और इसका नतीजा ये होगा कि एक बहुत बहुमत से, अच्छे बहुमत से हमारे कैंडिडेट जो इस गठबंधन के हैं, इंडिया ब्लॉक के, वो सफल होंगे।
लोकसभा चुनाव भी आने वाले हैं, उसको लेकर क्या कहना है?
वो भी अभी बातें चल रही हैं वहाँ, ये तो क्योंकि एकदम बीच में आ गया, वहाँ मीटिंग्स अलग अलग जगह, एक दिन किसी एक प्रांत की बात हो जाती है, दूसरे दिन किसी और प्रांत की बात हो जाती है, बहुत बातें आपस में हो चुकी हैं, लेकिन उनको मुकम्मल तौर पे ये नहीं कहा जा सकता कि वो कंप्लीट हो गई हैं सारी बातें आपस में, तो उतनी देर तक चलती रही हैं। उसी भावना के साथ सारे फैसले होंगे पूरे देश के, जहां जहां भी कोई होगा सभी का मिलके।
ਤੁਸੀਂ ਕਹੀਏ ਨਾ, ਅਸੀਂ ਕਹਿ ਦਈਏ ਕਿ ਇਹ ਇਕੱਠੇ ਹੋ ਕੇ ਅੱਜ ਦੀ ਡੇਟ 'ਚ ਨਿਗਮ ਦੇ ਵਿੱਚ ਮੇਅਰ ਬਣਾ ਪਾਣਗੇ, ਇਹ ਕਹਿਣਾ ਸੌਖਾ ਏ,
ਕਰਨਾ ਔਖਾ ਹੈ।
ਕਰਨਾ ਔਖਾ ਏ, ਕਿਉਂਕਿ ਨਗਰ ਨਿਗਮ ਦੇ ਅੰਦਰ ਜਦੋਂ ਚੰਡੀਗੜ੍ਹ ਦੇ ਲੋਕਾਂ ਨੇ single largest party Aam Aadmi Party ਨੂੰ ਬਣਾ ਕੇ ਭੇਜਿਆ ਸੀ, ਬੀਜੇਪੀ ਕੋਲ ਇੱਕ ਵੋਟ ਘੱਟ ਸੀਗਾ, ਪਹਿਲੀ ਵਾਰ ਦਾ ਇਲੈਕਸ਼ਨ ਸੀ ਸਟਾਰਟਿੰਗ ਦੇ।
ਬਿਲਕੁਲ। ਉਸ ਟਾਈਮ ਸਟਾਰਟਿੰਗ 'ਚ, ਬਿਲਕੁਲ
ਫਿਰ ਮੇਅਰ ਕਿਹਦਾ ਬਣਿਆ?
ਬੀਜੇਪੀ।
ਮੇਅਰ ਫਿਰ ਵੀ ਰੂਲਿੰਗ ਦਾ ਹੀ ਬਣਿਆ, ਬੀਜੇਪੀ ਦਾ ਹੀ ਬਣਿਆ। ਇਸ ਕਰਕੇ ਮੈਂ ਤਾਂ ਇਹ ਕਹਾਂਗਾ ਕਿ ਇਹ ਸੌਖਾ ਕੰਮ ਨਹੀਂ ਹੈਗਾ, ਕਿਉਂਕਿ ਨਗਰ ਨਿਗਮ ਦੇ ਅੰਦਰ ਕੋਈ ਇਹ ਸੀਕ੍ਰੇਟ VOTING ਹੈ, ਠੀਕ ਹੈ ਨਾ। ਇਸ ਵਾਰ ਮੈਂ ਵੀ ਜਿਹੜਾ ਡੀਸੀ ਸਾਹਿਬ ਨੂੰ ਲਿਖ ਕੇ ਆਇਆ ਕਿ ਨੋਟਾ ਦਾ ਜਿਹੜਾ ਹੈ ਉਹ ਬੈਲਟ ਪੇਪਰ ਦੇ ਵਿੱਚ ਆਪਸ਼ਨ ਹੋਣਾ ਚਾਹੀਦਾ ਹੈ।
ਦਿੱਤਾ ਜਾਵੇ।
ਮੈਂ ਵੀ ਵੋਟ ਕਰਨ ਜਾਣਾ ਹੈ।
ਠੀਕ ਹੈ।
ਮੇਰੇ ਸਿਵਾ ਹੋਰ ਕਿੰਨੇ ਨੋਟਾ ਨੂੰ ਪਾਉਂਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੋਏਗੀ।
ਤੁਸੀਂ ਕਿਹਨੂੰ ਪਾ ਰਹੇ ਹੋ? ਇੰਟਰਸਟਿੰਗ ਤਾਂ ਇਹ ਹੈ।
ਨਹੀਂ, ਬਿਲਕੁਲ, ਮੈਨੂੰ ਜੋ ਮੇਰੀ ਹਾਈ ਕਮਾਂਡ, ਜਿਵੇਂ ਕਿ ਪਿਛਲੀ ਵਾਰ ਦੋ ਵਾਰ ਚ ਮੈਂ ਵਾਕਆਊਟ ਦਾ ਮੈਨੂੰ ਹੁਕਮ ਆਇਆ ਉੱਤੋਂ।
ਅੱਛਾ,
ਹਾਂ, ਇਸ ਵਾਰ ਦੇਖਦੇ ਹਾਂ ਵੀ ਕੀ ਹੁਕਮ ਆਉਂਦਾ ਹੈ। ਮੈਂ ਇਸ ਵਾਰ ਆਪਣੀ ਹਾਈ ਕਮਾਂਡ ਨਾਲ ਵੀ ਗੱਲ ਕੀਤੀ ਸੀ, ਕਿਉਂਕਿ ਮੇਰੇ ਤੇ ਵੀ ਮੇਰੇ ਵਾਰਡ ਵਾਸੀਆਂ ਦਾ ਪ੍ਰੈਸ਼ਰ ਹੈ ਕਿ ਤੁਹਾਨੂੰ ਅਸੀਂ ਨਗਰ ਨਿਗਮ ਦੇ ਅੰਦਰ ਮੇਅਰ ਬਣਾਉਣ ਵਾਸਤੇ ਚੁਣਿਆ ਹੈ ਕਿ ਤੁਸੀਂ ਵੀ ਵੋਟ ਕਰਿਆ ਕਰੋ।
ਬਿਲਕੁਲ।
ਇਸ ਕਰਕੇ ਮੈਂ ਡੀਸੀ ਸਾਹਿਬ ਕੋਲ ਗਿਆ ਸੀਗਾ ਕਿ ਨੋਟਾ ਦਾ ਆਪਸ਼ਨ ਹੋਣਾ ਚਾਹੀਦਾ ਹੈ। ਅਗਰ ਉਹ ਨੋਟਾ ਦਾ ਆਪਸ਼ਨ ਹੋ ਗਿਆ ਤਾਂ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਮੇਰੇ ਇਲਾਵਾ ਹੋਰ ਕਿੰਨਿਆਂ ਨੇ ਨੋਟਾ ਤੇ ਪਾਣੀ ਹੈ, ਇਹ ਵੀ ਦੇਖਣ ਵਾਲੀ ਗੱਲ ਹੋਏਗੀ।
ਯਾਨੀ ਤੁਹਾਡਾ ਨੋਟਾ ਦਾ ਹੀ ਹੈ, ਕਹਿਣ ਦਾ ਮਤਲਬ ਇਹ ਹੈ।
ਨਹੀਂ, ਬਿਲਕੁਲ, ਹਲੇ ਤੱਕ ਮੈਂ ਨੋਟਾ ਤੇ।
ਤੇ ਹੁਣ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਿਨੈਰੀਓ? ਦੇਖੋ, 13 ਪਲੱਸ 7 20 ਟੋਟਲ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਹੋ ਗਿਆ।
ਜੀ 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 ਜੀ
ਬਿਲਕੁਲ, ਮੇਅਰ, ਸੀਨੀਅਰ ਡਿਪਟੀ
ਉਹ ਸਾਰੇ ਕਿੰਨਾ ਇੱਕ ਦੂਜੇ ਨਾਲ ਮਿਲ ਕੇ ਚੱਲਦੇ ਆ, ਕਿੰਨਾ ਇਹ ਇੱਕ ਦੂਜੇ ਨੂੰ ਕ੍ਰਿਟੀਸਾਈਜ਼ ਕਰਕੇ ਤਾਂ ਜਿੱਤੇ ਆ ਸੀਟਾਂ। ਨਗਰ ਨਿਗਮ ਦੇ ਇਲੈਕਸ਼ਨ ਦੇ ਅੰਦਰ ਪਵਨ ਕੁਮਾਰ ਬੰਸਲ ਜੀ ਦੇ ਖਿਲਾਫ ਬੋਲੇ ਆ, ਉਹ ਕਾਂਗਰਸ ਵਾਲੇ ਕੇਜਰੀਵਾਲ ਦੇ ਖਿਲਾਫ ਬੋਲੇ ਆ। ਇਹ ਕਿਵੇਂ ਇਹਨੂੰ ਇਕੱਠਾ ਕਰ ਪਾਣਗੇ, ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਦੋਨਾਂ ਦੇ ਮੈਨੀਫੈਸਟੋ ਵੀ ਅਲੱਗ-ਅਲੱਗ ਨੇ।
ਤੇ ਓਕੇ।
ਠੀਕ ਹੈ ਨਾ ਜੀ? ਕੀ ਇਹਨਾਂ ਦੇ ਕੀ ਇਹ ਅੱਗੇ ਹੋਏਗਾ, ਇਹ ਸਮਾਂ ਹੀ ਦੱਸੇਗਾ।
ਸੋ ਇੰਡੀਆ ਗੱਠਜੋੜ ਤੇ ਚੰਡੀਗੜ੍ਹ ਦੇ ਵਿੱਚ ਮੋਹਰ ਲੱਗ ਚੁੱਕੀ ਹੈ। ਮੇਅਰ ਚੋਣ ਦੇ ਲਈ ਕਾਂਗਰਸ ਆਪ ਦੇ ਵਿਚਾਲੇ ਗੱਠਜੋੜ ਹੋ ਗਿਆ ਤੇ ਪੰਜਾਬ ਦੇ ਵਿੱਚ ਵੀ ਗੱਠਜੋੜ ਦੇ ਲਈ ਰਾਹ ਤਿਆਰ ਹੋਇਆ ਹੈ। ਇਹ ਵੀ ਹਾਲਾਂਕਿ ਇਹ ਵੱਡਾ ਸਵਾਲ ਹੈ, ਕਿਉਂਕਿ ਪੰਜਾਬ ਦੇ ਵਿੱਚ ਗੱਠਜੋੜ ਤੇ ਹਾਈ ਕਮਾਨ ਫੈਸਲਾ ਲਵੇਗੀ। ਮਲਵਿੰਦਰ ਕੰਗ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਨੇ, ਉਹਨਾਂ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਹਾਈ ਕਮਾਨ ਜੋ ਵੀ ਫੈਸਲਾ ਲਵੇਗੀ ਆਪ ਪੰਜਾਬ ਨੂੰ ਮਨਜ਼ੂਰ ਹੋਵੇਗਾ। ਪੰਜਾਬ ਦੀ ਆਪ ਇਕਾਈ ਅਨੁਸ਼ਾਸਨਬੱਧ ਇਕਾਈ ਹੈ, ਕਿਉਂਕਿ ਜਿਵੇਂ ਚੰਡੀਗੜ੍ਹ ਦੇ ਵਿੱਚ ਇੰਡੀਆ ਗੱਠਜੋੜ ਦੀ ਸ਼ੁਰੂਆਤ ਹੋਈ ਹੈ, ਆਗਾਜ਼ ਹੋਇਆ ਹੈ, ਤਾਂ ਜਦੋਂ ਪੰਜਾਬ ਦੀ ਰਾਜਧਾਨੀ ਦੇ ਵਿੱਚ ਅਜਿਹਾ ਗੱਠਜੋੜ ਹੋਇਆ ਤਾਂ ਇਸ ਦਾ ਕੀ ਪੰਜਾਬ ਦੇ ਵਿੱਚ ਵੀ ਅਸਰ ਨਜ਼ਰ ਆਵੇਗਾ? ਹਾਲਾਂਕਿ ਦੂਜੇ ਪਾਸੇ ਜੇਕਰ ਬਿਆਨਾਂ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਮਾਨ ਦੇ ਵੱਲੋਂ 13-0 ਦਾ ਲਗਾਤਾਰ ਨਾਅਰਾ ਦਿੱਤਾ ਜਾ ਰਿਹਾ। Punjab Congress ਦੇ ਵੱਲੋਂ ਆਪਣਾ ਸਟੈਂਡ ਸਪਸ਼ਟ ਕੀਤਾ ਜਾ ਰਿਹਾ, ਕਿਹਾ ਜਾ ਰਿਹਾ ਕਿ 13 ਦੀਆਂ 13 ਸੀਟਾਂ ਤੇ ਕਾਂਗਰਸ ਦੇ ਵੱਲੋਂ ਜਿਹੜੀ ਕਿ ਤਿਆਰੀ ਕੀਤੀ ਜਾ ਰਹੀ ਹੈ। ਪਰ ਜਦੋਂ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਨੂੰ ਲੈ ਕੇ ਗੱਠਜੋੜ ਹੋਇਆ ਤਾਂ ਕੀ ਹੁਣ ਪੰਜਾਬ ਦੇ ਵਿੱਚ ਵੀ ਇਸ ਦਾ ਅਸਰ ਹੋਵੇਗਾ? ਹਾਲਾਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਗੱਠਜੋੜ ਤੇ ਹਾਈਕਮਾਨ ਫੈਸਲਾ ਲਵੇਗੀ, ਹਾਈਕਮਾਨ ਜੋ ਵੀ ਫੈਸਲਾ ਲਵੇਗੀ ਆਪ ਪੰਜਾਬ ਨੂੰ ਮਨਜ਼ੂਰ ਹੋਵੇਗਾ। ਪੰਜਾਬ ਦੀ ਆਪ ਇਕਾਈ ਅਨੁਸ਼ਾਸਨਬੱਧ ਇਕਾਈ ਹੈ। ਆਮ ਆਦਮੀ ਪਾਰਟੀ ਦੇ ਆਗੂ ਮਲਵਿੰਦਰ ਕੰਗ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ।
ਪਾਰਟੀ ਹਾਈਕਮਾਨ ਕਹਿੰਦੀ ਹੈ ਕਿ ਅਲਾਈਅੰਸ 'ਚ ਜਾਣਾ ਹੈ, ਗਠਬੰਧਨ 'ਚ ਜਾਣਾ ਹੈ, ਤਾਂ ਫਿਰ ਸਟੇਟ ਇਕਾਈ ਇਸ ਨੂੰ ਹਾਮੀ ਭਰੇਗੀ?
ਆਮ ਆਦਮੀ ਪਾਰਟੀ ਇੱਕ ਬਹੁਤ ਡਿਸਿਪਲਿਨਡ ਫੋਰਸ ਹੈ ਔਰ ਇਹਦੇ 'ਚ ਕੋਈ ਵਜ੍ਹਾ ਹੀ ਨਹੀਂ ਹੈ ਇਨਡਿਸਪਲਿਨ ਹੋਣ ਦੀ। ਸੋ ਜੋ ਪਾਰਟੀ ਦੀ ਲੀਡਰਸ਼ਿਪ ਤੈਅ ਕਰਦੀ ਹੈ, ਉਹ ਸਾਰਾ ਸੋਚ ਵਿਚਾਰ ਕੇ ਔਰ ਬਿਹਤਰੀ ਬਿਹਤਰੀ ਵਾਸਤੇ ਹੀ ਤੈਅ ਕਰਦੀ ਹੈ। ਔਰ ਮਾਨ ਸਾਹਿਬ ਨੇ ਜਿਸ ਦਿਨ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ, ਤੁਹਾਡੇ ਸਾਰੇ ਮੀਡੀਆ ਦੇ ਸਾਥੀਆਂ ਨਾਲ ਗੱਲ ਕਰਕੇ ਉਹਨਾਂ ਨੇ ਕਿਹਾ ਸਾਡੇ ਲਈ ਦੇਸ਼ ਅਹਿਮ ਹੈ। ਅਰਵਿੰਦ ਕੇਜਰੀਵਾਲ ਜੀ ਕਹਿ ਚੁੱਕੇ ਵਾਰ-ਵਾਰ ਕਿ ਅਸੀਂ ਇੰਡੀਆ ਗੱਠਜੋੜ ਦਾ ਅਹਿਮ ਹਿੱਸਾ ਹਾਂ, ਤਾਂ ਡੈਫੀਨਿਟਲੀ ਦੇਸ਼ ਬਚੂਗਾ, ਤਾਨਾਸ਼ਾਹੀ ਬਚੂਗੀ, ਤਾਂ ਹੀ ਪਾਰਟੀਆਂ ਬਚਣਗੀਆਂ।
ਸੀਐਮ ਸਾਹਿਬ ਤਾਂ ਇਹ ਵੀ ਕਹਿ ਰਹੇ ਆ 13-0, ਦੇਸ਼ 'ਚ ਪੰਜਾਬ ਹੀਰੋ, 13-0।
ਡੈਫੀਨਿਟਲੀ ਜੋ ਸੀਐਮ ਸਾਹਿਬ ਨੇ ਕਿਹਾ ਦਰੁਸਤ ਕਿਹਾ ਹੈ। ਜੋ ਪਾਰਟੀ ਲੀਡਰਸ਼ਿਪ ਦਾ ਕੈਡਰ ਨੂੰ ਹੁਕਮ ਹੋਣਾ, ਪਾਰਟੀ ਲੀਡਰਸ਼ਿਪ ਨੇ, ਕੈਡਰ ਨੇ ਲਗਾਤਾਰ ਉਹ ਤੇ ਮਿਹਨਤ ਕਰਨੀ।
ਪਾਰਟੀ ਹਾਈਕਮਾਨ ਕਹਿ ਦਿੰਦੀ ਹੈ ਕਿ ਮਲਵਿੰਦਰ ਸਿੰਘ ਕੰਗ ਔਰ ਸਾਰੀ ਪੰਜਾਬ ਇਕਾਈ ਨੂੰ ਕਿ 8-9 ਸੀਟਾਂ ਸਾਡੇ ਹੱਕ ਦੇ ਵਿੱਚ ਨੇ, 4-5 ਸੀਟਾਂ ਜਿਹੜੀਆਂ ਨੇ ਉਹ ਕਾਂਗਰਸ ਦੇ ਹੱਕ ਦੇ ਵਿੱਚ ਨੇ, ਤਾਂ ਫਿਰ ਤੁਸੀਂ ਸਪੋਰਟ ਕਰੋਗੇ, ਕਾਂਗਰਸ ਦੇ ਹੱਕ 'ਚ ਖੜੇ ਹੋਵੋਗੇ ਔਰ ਇਸ ਗੱਲ ਨੂੰ ਹਾਮੀ ਭਰੋਗੇ?
ਦੇਖੋ ਪੰਕਜ ਜੀ, ਮੈਂ ਪਹਿਲਾਂ ਹੀ ਕਿਹਾ ਆਮ ਆਦਮੀ ਪਾਰਟੀ ਬਹੁਤ ਡਿਸਿਪਲਿਨਡ ਆਰਗੇਨਾਈਜੇਸ਼ਨ ਹੈ। ਸੋ ਜੋ ਪਾਰਟੀ ਲੀਡਰਸ਼ਿਪ ਤੈਅ ਕਰੂਗੀ, ਡੈਫੀਨਿਟਲੀ ਉਹ ਸਿਰ ਮੱਥੇ ਹੋਊਗੀ।
ਪੰਜਾਬ ਦੇ ਲੋਕ ਕਨਫਿਊਜ਼ ਨੇ ਕਿ ਤੁਹਾਡੇ ਵਰਕਰ, ਤੁਹਾਡਾ ਕਾਡਰ ਕਨਫਿਊਜ਼ ਹੈ ਕਿ ਹੋਏਗਾ ਕੀ, ਸਿਨੈਰੀਓ ਬਣੇਗਾ ਕੀ, ਇਕੱਲੇ ਜਾਈਏ, ਵੱਖੋ ਵੱਖ ਜਾਈਏ ਜਾਂ ਫਿਰ ਨਾਲ ਨਾਲ ਜਾਈਏ, ਕੀ ਅਸੀਂ ਕਾਂਗਰਸ ਦੇ ਲੀਡਰਾਂ ਨੂੰ ਟਾਰਗੇਟ ਕਰੀਏ ਜਾਂ ਫਿਰ ਉਹਨਾਂ ਦੇ ਨਾਲ ਚੱਲੀਏ, ਉਹ ਕਨਫਿਊਜ਼ ਹੈ।
ਨਹੀਂ, ਕੋਈ ਕਨਫਿਊਜ਼ਨ ਨਹੀਂ ਹੈ। ਜਿੱਥੋਂ ਤੱਕ ਤੇ ਗੱਲ ਹੈਗੀ ਆ ਕਰਪਸ਼ਨ ਨੂੰ ਲੈ ਕੇ ਜਾਂ ਕੋਈ ਪਿਛਲੀਆਂ ਸਮਿਆਂ 'ਚ ਕੋਈ ਮਿਸਯੂਜ਼ ਆਫ ਪਾਵਰ ਹੋਇਆ, ਤੇ ਉਹ ਤੇ ਕੋਈ ਕੰਪਰੋਮਾਈਜ਼ ਨਾ ਆਮ ਆਦਮੀ ਪਾਰਟੀ ਨੇ ਕੀਤਾ ਤੇ ਨਾ ਕਰਨਾ ਹੈ, ਚਾਹੇ ਉਹ 'ਚ ਆਪਣਾ ਬੰਦਾ ਵੀ ਹੋਵੇ। ਰਹੀ ਗੱਲ, ਡੈਫੀਨਿਟਲੀ ਇੰਡੀਆ ਗੱਠਜੋੜ ਦੇਸ਼ ਦੀ ਜ਼ਰੂਰਤ ਹੈ ਔਰ ਦੇਸ਼ ਹਿੱਤ ਵਾਸਤੇ ਅਸੀਂ ਇਹਦੇ 'ਚ ਨਾ ਸਿਰਫ ਕਾਂਗਰਸ, ਤਮਾਮ ਪਾਰਟੀਆਂ, ਉਹਦਾ ਉਹ ਇੱਕ ਵੱਡਾ ਬਲਾਕ ਬਣਿਆ ਹੈ। ਇਹ ਤਾਨਾ
ਪੰਜਾਬ ਦਾ ਰੇਸ਼ੋ ਕੀ ਹੋਏਗਾ ਜੇ ਸਮਝੀਏ ਪੰਜਾਬ 'ਚ 13 ਸੀਟਾਂ ਨੇ, 13 ਪਲੱਸ 1 ਚੰਡੀਗੜ੍ਹ ਨੂੰ ਨਾਲ ਲੈ ਕੇ ਚੱਲੋਗੇ? ਜਦੋਂ ਗੱਲਬਾਤ ਸੀਟ ਸ਼ੇਅਰਿੰਗ ਦੀ ਹੁੰਦੀ ਹੈ ਤਾਂ 13 ਪਲੱਸ 1 ਦੀ ਹੋਏਗੀ ਜਾਂ 13 ਦੀ ਹੋਏਗੀ, ਉਹ 13 ਚੋਂ ਕਿੰਨਿਆਂ ਦੀ ਹੋਏਗੀ? ਤੁਸੀਂ ਤਾਂ ਅਨੰਦਪੁਰ ਸਾਹਿਬ ਤੋਂ ਮੈਨੂੰ ਲੱਗਦਾ ਪੂਰੀ ਤਿਆਰੀ ਕੱਸ ਲਈ ਹੈ। ਫਾਰਮੂਲਾ ਤੁਹਾਨੂੰ ਕੀ ਲੱਗਦਾ ਕਿੰਨੀਆਂ ਸੀਟਾਂ ਜੇਕਰ ਹੁੰਦੀਆਂ ਕਿਉਂਕਿ ਫੀਡਬੈਕ ਤਾਂ ਲੈਂਦੇ ਨੇ, ਤੁਸੀਂ ਪਹਿਲੀ ਫੀਡਬੈਕ ਦਿੱਤੀ ਨਾ ਕਰੋ, ਦੂਜੀ ਫੀਡਬੈਕ ਤੁਹਾਨੂੰ ਕਹਿਣਗੇ ਕਿ ਕਰੋ, ਤੇ ਫਿਰ ਕਿੰਨੀਆਂ ਸੀਟਾਂ ਦੀ ਮੰਗ ਕਰੋਗੇ? 8 ਦੀ, 9 ਦੀ, 10 ਦੀ, ਕਿੰਨੀਆਂ ਸੀਟਾਂ ਆਮ ਆਦਮੀ ਪਾਰਟੀ ਦੇ ਖਾਤੇ ਜਾਣੀਆਂ ਚਾਹੀਦੀਆਂ?
ਦੇਖੋ, ਅਸੀਂ ਇੱਕ ਗੱਲ ਤੇ ਵਾਰ-ਵਾਰ ਕਹੀ ਹੈ ਪੰਕਜ ਜੀ ਕਿ ਸਾਡੀ ਤਿਆਰੀ ਤੇ ਪੂਰੀਆਂ ਸੀਟਾਂ ਦੀ ਹੈ। ਜਿਸ ਤਰ੍ਹਾਂ ਮੁੱਖ ਮੰਤਰੀ ਜੀ ਨੇ ਹੁਸ਼ਿਆਰਪੁਰ ਕਿਹਾ ਸੀ 13 ਪੰਜਾਬ ਦੀਆਂ ਔਰ ਇੱਕ ਚੰਡੀਗੜ੍ਹ। ਸਾਡੀ ਜਥੇਬੰਦੀ ਤੇ ਹਰ ਤਰੀਕੇ ਨਾਲ ਹਰੇਕ ਬੂਥ ਤੇ ਮਜ਼ਬੂਤ ਹੈ, ਲੇਕਿਨ ਇਹ ਡੈਫੀਨਿਟਲੀ ਪਾਰਟੀ ਲੀਡਰਸ਼ਿਪ ਹੀ ਤੈਅ ਕਰੂਗੀ ਕਿ ਇਲੈਕਸ਼ਨ ਕਿਸ ਤਰੀਕੇ ਨਾਲ ਲੜਨਾ ਹੈ। ਔਰ ਮੈਨੂੰ ਲੱਗਦਾ ਉਹ ਜਿਹੜੀਆਂ ਚੀਜ਼ਾਂ ਜਾਂ ਫੀਡਬੈਕ ਦੇਣਾ ਹੈ, ਉਹ ਮੈਨੂੰ ਲੱਗਦਾ ਮੀਡੀਆ ਦੀ ਬਜਾਏ ਪਾਰਟੀ ਪਲੇਟਫਾਰਮ ਤੇ ਹੀ ਦਿੱਤਾ।